ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੀ ਵੀਡੀਓ ਦੇ ਵਿੱਚ ਸੰਗਤ ਜੀ ਤੁਸੀਂ ਸੁਣ ਚੁੱਕੇ ਹੋ ਕਿ ਕਿਵੇਂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਬਾਲ ਗੋਬਿੰਦ ਰਾਏ ਜੀ ਕਹਿੰਦੇ ਨੇ ਕਿ ਪਿਤਾ ਜੀ, ਤੁਸੀਂ ਬਹੁਤ ਵੱਡੇ ਮਹਾਂਪੁਰਖ ਹੋ, ਦਾਨੀ ਸੱਜਣ ਹੋ ਤੇ ਤੁਸੀਂ ਇਹਨਾਂ ਪੰਡਤਾਂ ਦੀ ਫਰਿਆਦ ਜ਼ਰੂਰ ਸੁਣੋ ਤੇ ਇਹਨਾਂ ਦਾ ਦੁੱਖ ਨੂੰ ਨਿਵਾਰੋ। ਤੁਸੀਂ ਆਪ ਜਾ ਕੇ ਕੁਰਬਾਨੀ ਦਿਓ ਤਾਂ ਕਿ ਇਹਨਾਂ ਦੀ ਜਿਹੜੀ ਸਮੱਸਿਆ ਉਹ ਦੂਰ ਹੋ ਸਕੇ। ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੂੰ ਬਾਲ ਗੋਬਿੰਦ ਰਾਏ ਜੀ ਦਾ ਇਹ ਬਚਨ ਸੁਣ ਕੇ ਪੂਰਨ ਵਿਸ਼ਵਾਸ ਹੋ ਗਿਆ ਸੀ ਕਿ 9 ਸਾਲਾਂ ਦਾ ਗੋਬਿੰਦ ਰਾਏ ਗੁਰਗੱਦੀ ਸਾਂਭਣ ਦੇ ਬਿਲਕੁਲ ਯੋਗ ਹੈ। ਗੁਰੂ ਸਾਹਿਬ ਫੇਰ ਪੰਡਤਾਂ ਨੂੰ ਹੁਕਮ ਕਰਦੇ ਨੇ ਕਿ ਤੁਸੀਂ ਜਾ ਕੇ ਕਹਿ ਦਿਓ ਔਰੰਗਜ਼ੇਬ ਨੂੰ ਕਿ ਸਾਡਾ ਹਿੰਦੂਆਂ ਦਾ ਪੀਰ, ਸਿੱਖਾਂ ਦਾ ਗੁਰੂ ਗੁਰੂ ਤੇਗ ਬਹਾਦਰ ਸਾਹਿਬ ਆ। ਜੇਕਰ ਉਹ ਦੀਨ ਕਬੂਲ ਕਰ ਲੈਣਗੇ ਤਾਂ ਅਸੀਂ ਵੀ ਤੁਹਾਡੇ ਨਾਲ ਦੀਨ ਕਬੂਲ ਕਰ ਲਾਂਗੇ। ਪੂਰਾ ਹਿੰਦੁਸਤਾਨ ਹੀ ਮੁਸਲਮਾਨ ਕਬੂਲ ਕਰ ਲੇਗਾ ਅਗਰ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੀਨ ਕਬੂਲ ਕਰਕੇ ਮੁਸਲਮਾਨ ਬਣ ਜਾਣਗੇ। ਸੋ ਪਿਛਲੀ ਵੀਡੀਓ 'ਚ ਸਾਰਾ ਤੁਸੀਂ ਸੁਣ ਚੁੱਕੇ ਹੋ ਕਿ ਕਿਵੇਂ ਫਿਰ ਉਹ ਰਸਤੇ ਦੇ ਵਿੱਚ ਕੀ ਕੀ ਘਟਨਾਵਾਂ ਘਟਦੀਆਂ ਨੇ ਜਦੋਂ ਅਨੰਦਪੁਰ ਤੋਂ ਗੁਰੂ ਸਾਹਿਬ ਜੀ ਦਿੱਲੀ ਪੁੱਜਦੇ ਨੇ। ਤੇ ਅੱਜ ਆਪਾਂ ਉਸੇ ਪੜਾਅ ਨੂੰ ਅੱਗੇ ਤੋਰਦੇ ਹੋਏ ਇਸ ਵੀਡੀਓ ਨੂੰ ਅੱਗੇ ਸ਼ੁਰੂ ਕਰਦੇ ਹਾਂ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਜਲਦੀ ਨਾਲ Jot Punjabi Vlogs ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਬਾ ਦਿਓ ਜੀ, ਕਿਉਂਕਿ ਆਉਣ ਵਾਲੀਆਂ ਜਿਹੜੀਆਂ ਵੀਡੀਓ ਨੇ ਇਸ ਤੋਂ ਬਾਅਦ ਉਹ ਤੁਸੀਂ ਇੱਕ ਇੱਕ ਗੱਲ ਸੁਣ ਕੇ ਹੈਰਾਨ ਹੋ ਜਾਓਗੇ। ਯਕੀਨ ਮੰਨਿਓ, ਵੀਡੀਓ ਨੂੰ ਸੁਣਦੇ ਸਮੇਂ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਤੁਹਾਨੂੰ ਦਰਸ਼ਨ ਦੀਦਾਰ ਤਾਂ ਹੋਣਗੇ ਹੀ ਹੋਣਗੇ। ਭਾਈ ਜੈਤਾ ਜੀ ਦੇ ਨਾਲ ਜੁੜੀਆਂ ਵੀ ਐਸੀਆਂ ਐਸੀਆਂ ਗੱਲਾਂ ਤੁਹਾਨੂੰ ਪਤਾ ਲੱਗਣਗੀਆਂ ਜਿਹਦੇ ਬਾਰੇ ਸ਼ਾਇਦ ਹੀ ਤੁਸੀਂ ਇਸ ਤੋਂ ਪਹਿਲਾਂ ਸੁਣਿਆ ਹੋਵੇਗਾ। ਔਰ ਇੱਕ ਵੀ ਗੱਲ ਮਨੋਂ ਘੜਤ ਨਹੀਂ ਸੁਣਾਈ ਜਾਏਗੀ, ਹਰ ਇੱਕ ਗੱਲ ਦਾ ਪੁਖਤਾ ਸਬੂਤ, ਕਿਸ ਬੁੱਕ ਦੇ ਹਵਾਲੇ ਤੋਂ ਤੁਹਾਨੂੰ ਉਹ ਗੱਲ ਦੱਸੀ ਜਾ ਰਹੀ ਹੈ, ਕਿੰਨੇ ਨੰਬਰ ਪੰਨੇ ਤੇ ਉਹ ਗੱਲ ਲਿਖੀ ਹੈ ਤੇ ਕਿਹੜੇ ਲੇਖਕ ਦੇ ਦੁਆਰਾ ਉਹ ਲਿਖੀ ਗਈ ਹੈ, ਹਰ ਇੱਕ ਚੀਜ਼ ਬਕਾਇਦਾ ਸਬੂਤ ਤੇ ਪ੍ਰਮਾਣ ਦੇ ਨਾਲ ਤੁਹਾਨੂੰ ਦੱਸੀ ਜਾਏਗੀ। ਉਸ ਤੋਂ ਬਾਅਦ ਆਪਾਂ ਛੋਟੇ ਤੇ ਵੱਡੇ ਸਾਹਿਬਜ਼ਾਦਿਆਂ ਦੇ ਸ਼ਹਾਦਤਾਂ ਦੇ ਦਿਹਾੜੇ ਨੂੰ ਵੀ ਯਾਦ ਕਰਾਂਗੇ। ਸੋ ਵੀਡੀਓ ਦੇ ਵਿੱਚ ਬਣੇ ਰਹੋ ਜੀ। ਆਪਾਂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਸ਼ਹੀਦੀ ਪੁਰਬ ਨੂੰ ਯਾਦ ਕਰਦੇ ਹੋਏ ਅੱਜ ਦੂਜਾ ਪੜਾਅ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ ਜੀ। ਤਾਂ ਕਹਿੰਦੇ ਨੇ ਔਰੰਗਜ਼ੇਬ ਇਹ ਗੱਲ ਸੁਣ ਕੇ ਕਸ਼ਮੀਰੀ ਪੰਡਤਾਂ ਨੂੰ ਤਾਂ ਛੱਡ ਦਿੰਦਾ, ਪਰ ਕਸ਼ਮੀਰ ਦੇ ਸੂਬੇਦਾਰ ਸ਼ੇਰ ਅਫਗਾਨ ਨੂੰ ਇਹ ਸ਼ਾਹੀ ਹੁਕਮ ਜਾਰੀ ਕਰ ਦਿੰਦਾ ਕਿ ਗੁਰੂ ਤੇਗ ਬਹਾਦਰ ਸਾਹਿਬ ਨੂੰ ਦਿੱਲੀ ਦਰਬਾਰ ਵਿੱਚ ਹਾਜ਼ਰ ਹੋਣ ਲਈ ਕਹਿ ਦਿਓ। ਜਦੋਂ ਗੁਰੂ ਜੀ ਨੂੰ ਇਸ ਫਰਮਾਨ ਬਾਰੇ ਪਤਾ ਲੱਗਿਆ, ਉਹਨਾਂ ਨੇ ਉਸੇ ਵਰ੍ਹੇ ਦੀ ਬਰਸਾਤ ਰੁੱਤ ਪਿੱਛੋਂ ਦਿੱਲੀ ਪੁੱਜਣ ਦੀ ਸੂਚਨਾ ਭੇਜ ਦਿੱਤੀ ਵਾਪਸ। ਤੇ ਉਹ ਕਹਿੰਦੇ ਵੀ ਅਸੀਂ ਬਰਸਾਤ ਰੁੱਤ ਤੋਂ ਬਾਅਦ ਹਾਜ਼ਰ ਹੋਵਾਂਗੇ। ਇਸ ਮੰਤਵ ਦੀ ਪੂਰਤੀ ਲਈ ਗੁਰੂ ਜੀ ਨੇ ਫਿਰ ਪੜਾਅ ਦਰ ਪੜਾਅ ਔਰੰਗਜ਼ੇਬ ਨਾਲ ਗੱਲਾਂ ਕਰਨ ਲਈ ਪੜਾਅ ਦਰ ਪੜਾਅ ਜਿਹੜੀ ਆਪਣੀ ਯਾਤਰਾ ਉਹ ਸ਼ੁਰੂ ਕਰ ਦਿੱਤੀ ਹੈ ਜੀ। ਇਹ ਲੰਬੀ ਪੜਾਅ ਦਰ ਪੜਾਅ ਯਾਤਰਾ ਕਰਕੇ ਬਰਸਾਤ ਰੁੱਤ ਤਾਂ ਲੰਘ ਗਈ, ਤੇ ਥੋੜ੍ਹਾ ਸਮਾਂ ਵੱਧ ਲੱਗ ਗਿਆ, ਕਿਉਂਕਿ ਉਹਨਾਂ ਸਮਿਆਂ ਦੇ ਵਿੱਚ ਨਾ ਕੋਈ ਕਾਰਾਂ ਸੀ, ਨਾ ਜੀਪਾਂ ਸੀ, ਨਾ ਕੋਈ ਹੋਰ ਆਵਾਜਾਈ ਦੇ ਸਾਧਨ ਸੀ। ਕੇਵਲ ਘੋੜੇ, ਗੱਡੇ ਤੇ ਪੈਦਲ ਹੀ ਯਾਤਰਾ ਕੀਤੀ ਜਾਂਦੀ ਸੀ। ਸੋ ਕਹਿੰਦੇ ਨੇ ਕਿ ਲਗਭਗ 1 ਸਾਲ ਦਾ ਸਮਾਂ ਪੂਰਾ ਹੋ ਗਿਆ ਸੀ ਗੁਰੂ ਪਾਤਸ਼ਾਹ ਨੂੰ, ਜਦੋਂ ਗੁਰੂ ਪਾਤਸ਼ਾਹ ਜੀ ਅਨੰਦਪੁਰ ਸਾਹਿਬ ਤੋਂ ਚੱਲ ਕੇ ਦਿੱਲੀ ਜਾ ਕੇ ਫਿਰ ਆਪਣੀ ਗ੍ਰਿਫਤਾਰੀ ਦਿੰਦੇ ਨੇ। ਪਰ ਔਰੰਗਜ਼ੇਬ ਨੂੰ ਸ਼ੱਕ ਪੈ ਗਿਆ ਕਿ ਬਰਸਾਤ ਰੁੱਤ ਲੰਘ ਗਈ ਹੈ, ਕਿਧਰੇ ਹਿੰਦੂਆਂ ਦਾ ਪੀਰ ਤੇ ਸਿੱਖਾਂ ਦਾ ਗੁਰੂ ਲੁਕ ਨਾ ਗਿਆ ਹੋਵੇ। ਸਾਰੇ ਭਾਰਤ ਵਿੱਚ ਉਹਨੇ ਇੱਕ ਹੋਰ ਫਿਰ ਸ਼ਾਹੀ ਫਰਮਾਨ ਜਾਰੀ ਕੀਤਾ ਤੇ ਕਿਹਾ ਕਿ ਹਿੰਦੂਆਂ ਦੇ ਪੀਰ ਗੁਰੂ ਤੇਗ ਬਹਾਦਰ ਸਾਹਿਬ ਦੀ ਸੂਹ ਦੇਣ ਵਾਲੇ ਨੂੰ ਜਾਂ ਉਹਨਾਂ ਨੂੰ ਗ੍ਰਿਫਤਾਰ ਕਰਾਉਣ ਵਾਲੇ ਨੂੰ ਸੋਨੇ ਦੀਆਂ 500 ਮੋਹਰਾਂ ਇਨਾਮ ਵਜੋਂ ਦਿੱਤੀਆਂ ਜਾਣਗੀਆਂ। ਜਦੋਂ ਇਹ ਫਰਮਾਨ ਦੀ ਸੂਚਨਾ ਆਗਰੇ ਤੱਕ ਪਹੁੰਚੀ ਤਾਂ ਕਹਿੰਦੇ ਆ ਉੱਥੇ ਆਗਰੇ ਦਾ ਇੱਕ ਪਿੰਡ ਸੀ ਕਨਕਰੇਟਾ, ਇਹਦੇ ਵਿੱਚ ਇੱਕ ਚਾਰੇਵਾਹਾ ਹਸਨ ਅਲੀ ਖਾਂ ਸੀ, ਜੋ ਕਿ ਬਹੁਤ ਹੀ ਜ਼ਿਆਦਾ ਗਰੀਬ ਪਰਿਵਾਰ ਨਾਲ ਸੰਬੰਧ ਰੱਖਦਾ ਸੀ। ਇਹਦੇ ਕੰਨੀ ਜਦੋਂ ਇਹ ਫਰਮਾਨ ਪਿਆ ਤਾਂ ਇਹ ਗਰੀਬੜਾ ਸੋਚਦਾ ਕਿ ਜੇ ਕਿਧਰੇ ਹਿੰਦੂਆਂ ਦਾ ਪੀਰ ਤੇ ਸਿੱਖਾਂ ਦਾ ਗੁਰੂ ਮੈਨੂੰ ਕਿਤੇ ਦਿਸ ਜੇ ਤੇ ਮੈਂ ਗੁਰੂ ਦੀ ਸੂਚਨਾ ਸ਼ਾਹੀ ਦਰਬਾਰ ਵਿੱਚ ਦੇ ਸਕਾਂ ਤੇ ਮੈਨੂੰ 500 ਸੋਨੇ ਦੀਆਂ ਮੋਹਰਾਂ ਮਿਲ ਸਕਣਗੀਆਂ, ਜਿਨ੍ਹਾਂ ਨਾਲ ਮੇਰੀ ਗਰੀਬੀ ਵੀ ਦੂਰ ਹੋ ਜਾਏਗੀ ਤੇ ਮੈਂ ਆਪਣੀਆਂ ਦੋਨਾਂ ਧੀਆਂ ਦੀ ਸ਼ਾਦੀ ਵੀ ਕਰ ਸਕਾਂਗਾ, ਜੋ ਕਿ ਵਿਆਹੁਣ ਯੋਗ ਹੈ, ਪਰ ਗਰੀਬੀ ਕਰਕੇ ਅਜਿਹਾ ਕਰਨਾ ਮੇਰੇ ਲਈ ਅਸੰਭਵ ਹੈ। ਇਹ ਉਹ ਕਿਸੇ ਲਾਲਚ ਵਸ ਨਹੀਂ ਸੀ ਕਰ ਰਿਹਾ। ਕਈ ਵਾਰ ਬੰਦਾ ਮਜਬੂਰੀ ਦਾ ਮਾਰਾ 100 ਹੱਥ ਪੈਰ ਮਾਰਦਾ, ਸੋ ਇਹ ਇਸੇ ਤਰ੍ਹਾਂ ਸੋਚ ਰਿਹਾ। ਬਾਕੀ ਇਹਨੇ ਹਾਲੇ ਤੱਕ ਆਪਣੇ ਜੀਵਨ 'ਚ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਬਾਰੇ ਨਾ ਤਾਂ ਬਹੁਤਾ ਸੁਣਿਆ ਸੀ ਤੇ ਨਾ ਹੀ ਉਹਨਾਂ ਦੇ ਦਰਸ਼ਨ ਦੀਦਾਰ ਕੀਤੇ ਸੀ, ਜਿਹੜਾ ਇਹ ਉਹਨਾਂ ਨੂੰ ਜਾਣ ਕੇ ਰੂਹਾਨੀ ਗਿਆਨ ਨੂੰ ਪ੍ਰਾਪਤ ਕਰ ਸਕਦਾ। ਕਹਿੰਦੇ ਨੇ ਫਿਰ ਗੁਰੂ ਤੇਗ ਬਹਾਦਰ ਜੀ ਯਾਤਰਾ ਸਥਾਨ ਪਰੰਪਰਾ ਦੇ ਯਾਦ ਚਿੰਨ੍ਹ ਨਾਮ ਦੀ ਇੱਕ ਪੁਸਤਕ ਦੇ ਪੰਨਾ ਨੰਬਰ 223 ਤੇ 224 ਉੱਤੇ ਲੇਖਕ ਫੌਜਾ ਸਿੰਘ ਜੀ ਲਿਖਦੇ ਨੇ ਕਿ ਚਾਰੇਵਾਹੇ ਦੀ ਇੱਛਾ ਨੂੰ ਪੂਰੀ ਕਰਨ ਵਾਸਤੇ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਲੰਮਾ ਪੈਂਡਾ ਮਾਰ ਕੇ ਆਪਣੇ ਕਾਫਲੇ ਸਮੇਤ ਸੰਮਤ 1731 ਬਿਕਰਮੀ ਨੂੰ ਆਗਰੇ ਪੁੱਜਦੇ ਨੇ, ਜਿੱਥੇ ਆਪ ਨੇ ਸ਼ਹਿਰ ਦੇ ਬਾਹਰ ਕਸਬਾ ਸਿਕੰਦਰਾ ਦੇ ਪੂਰਬ ਵਿੱਚ ਪਿੰਡ ਕਨਕਰੇਟਾ ਦੀ ਜੂਹ ਵਿੱਚ 180 ਵਰਗ ਗਜ ਵਿੱਚ ਬਣੇ ਇੱਕ ਤਲਾਅ ਦੇ ਕੋਲ ਬਾਗ ਵਿੱਚ ਡੇਰਾ ਕੀਤਾ। ਇਸ ਘਟਨਾ ਦੀ ਜਿਹੜੀ ਜਾਂ ਇਸ ਤੱਥ ਦੀ ਪੁਸ਼ਟੀ ਤੁਹਾਨੂੰ ਪੰਥ ਪ੍ਰਕਾਸ਼ ਦੇ ਅਧਿਆਏ ਨੰਬਰ 39 ਵਿੱਚ ਗਿਆਨੀ ਗਿਆਨ ਸਿੰਘ ਜੀ ਵੱਲੋਂ ਵੀ ਮਿਲ ਜਾਏਗਾ ਸੰਗਤ ਜੀ। ਹੁਣ ਇੱਥੇ ਹੀ ਹਸਨ ਅਲੀ ਖਾਂ ਬੱਕਰੀਆਂ ਚਾਰ ਰਿਹਾ ਜੀ ਤੇ ਗੁਰੂ ਸਾਹਿਬ ਇਹਦੀ ਇੱਛਾ ਜਾਣ ਚੁੱਕੇ ਨੇ, ਕਿਉਂਕਿ ਗੁਰੂ ਪਾਤਸ਼ਾਹ ਤਾਂ ਦਿਲਾਂ ਦੀਆਂ ਜਾਣਦੇ ਨੇ, ਅੰਤਰਜਾਮੀ ਨੇ, ਤੇ ਉਹਨਾਂ ਦੀ ਇੱਛਾ ਨੂੰ ਪੂਰੀ ਕਰਨ ਦੇ ਹਿੱਤ ਗੁਰੂ ਪਾਤਸ਼ਾਹ ਉਹਨੂੰ ਆਪਦੇ ਕੋਲ ਬੁਲਾ ਕੇ ਆਪਦੀ ਜਾਣਕਾਰੀ ਦਿੰਦੇ ਨੇ। ਦੇਖੋ, ਸਾਹਿਬ ਸੱਚੇ ਪਾਤਸ਼ਾਹ ਖੁਦ ਇਹ ਵਰਤਾਨ ਦਾ ਜਿਹੜਾ ਹੈਗਾ ਵਰਤਾ ਰਹੇ ਨੇ ਆਪਣੀ ਇੱਛਾ ਦੇ ਮੁਤਾਬਕ, ਕਿਉਂਕਿ ਸੱਚੇ ਪਾਤਸ਼ਾਹ ਗਰੀਬਾਂ ਦੀ ਹਰ ਪੁਕਾਰ ਨੂੰ ਧੁਰ ਅੰਦਰ ਤੱਕ ਸੁਣ ਕੇ ਉਹਨੂੰ ਉਹ ਪੂਰੀ ਵੀ ਕਰਨ ਦੀ ਸਮਰੱਥਾ ਰੱਖਦੇ ਸੀ। ਸੋ ਗੁਰੂ ਪਾਤਸ਼ਾਹ ਉਹਨੂੰ ਖੁਦ ਆਪਦੇ ਕੋਲੇ ਬੁਲਾਉਂਦੇ ਨੇ, ਜਾਣਦੇ ਨੇ ਕਿ ਇਹਨੂੰ ਲੋੜ ਹੈ, ਤੇ ਗੁਰੂ ਪਾਤਸ਼ਾਹ ਜਾਣਦੇ ਨੇ ਕਿ ਅਸੀਂ ਤਾਂ ਹੁਣ ਸ਼ਹਾਦਤ ਦਾ ਜਾਮ ਪੀ ਲੈਣਾ, ਕਿਉਂ ਨਾ ਇਸ ਗਰੀਬੜੇ ਦਾ ਭਲਾ ਕਰ ਚੱਲੀਏ।
ਗੁਰੂ ਜੀ ਉਹਨੂੰ ਦੱਸਦੇ ਨੇ ਆਪਦੇ ਬਾਰੇ ਕਿ ਮੈਂ ਹਿੰਦੂਆਂ ਦਾ ਪੀਰ ਤੇ ਸਿੱਖਾਂ ਦਾ ਗੁਰੂ ਗੁਰੂ ਤੇਗ ਬਹਾਦਰ ਹਾਂ। ਭਾਈ, ਸਾਨੂੰ ਪਿਆਸ ਲੱਗੀ ਆ, ਅਸੀਂ ਲੰਮਾ ਪੈਂਡਾ ਤੈਅ ਕਰਕੇ ਅਨੰਦਪੁਰ ਸਾਹਿਬ ਤੋਂ ਦਿੱਲੀ ਜਾ ਰਹੇ ਹਾਂ ਦਰਬਾਰ ਉਹਦੇ ਵਿੱਚ, ਤੇ ਕੀ ਤੂੰ ਸਾਨੂੰ ਪਾਣੀ ਪਿਲਾ ਸਕਦਾ? ਕਹਿੰਦੇ ਆ ਫਿਰ ਚਾਰੇ ਵਾਹੇ ਜਿਹੜਾ ਸੀ ਉਹ ਗੁਰੂ ਦੇ ਦਰਸ਼ਨ ਕਰਕੇ ਨਿਹਾਲ ਹੋ ਜਾਂਦਾ। ਉਹ ਬਿਲਕੁਲ ਭੁੱਲ ਜਾਂਦਾ ਕਿ ਮੈਂ ਇਸ ਗੁਰੂ ਦੀ ਸੂਹ ਦੇਣੀ ਹੈ ਤੇ ਜਾਂ ਫਿਰ ਮੈਂ ਮੋਹਰਾਂ ਲੈਣੀਆਂ। ਬਿਲਕੁਲ ਸ਼ਰਧਾ ਦੇ ਵਿੱਚ ਭਿੱਜ ਕੇ ਉਹ ਗੁਰੂ ਪਾਤਸ਼ਾਹ ਜੀ ਨੂੰ ਪਾਣੀ ਪਿਆਉਣ ਨੂੰ ਦੀ ਥਾਂ ਤੇ ਖੂਹ ਦੀ ਇੱਕ ਟਿੰਡ ਲੈ ਕੇ ਬੱਕਰੀਆਂ ਦੇ ਦੁੱਧ ਦੀ ਭਰ ਕੇ ਗੁਰੂ ਪਾਤਸ਼ਾਹ ਜੀ ਨੂੰ ਭੇਟਾ ਕਰਦਾ, ਕਿਉਂਕਿ ਜਿਹੜੀ ਖੂਹ ਦੀ ਟਿੰਡ ਦਾ ਭਾਵ ਆ ਉਹ ਇੱਕ ਅਜਿਹਾ ਸਾਧਨ ਸੀ ਜਿਹਦੇ ਨਾਲ ਖੂਹ ਦੇ ਵਿੱਚੋਂ ਪਾਣੀ ਕੱਢਿਆ ਜਾਂਦਾ ਸੀ। ਹੁਣ ਗੁਰੂ ਪਾਤਸ਼ਾਹ ਜੀ ਫੇਰ ਉਹਨੂੰ ਕਹਿੰਦੇ ਨੇ ਕਿ ਭਾਈ, ਅਸੀਂ ਤਾਂ ਪਾਣੀ ਮੰਗਿਆ ਸੀ, ਤੂੰ ਦੁੱਧ ਲਿਆਇਆ। ਚਾਰੇਵਾਹੇ ਹਸਨ ਅਲੀ ਖਾਨ ਨੇ ਗੁਰੂ ਜੀ ਨੂੰ ਦੱਸਿਆ ਕਿ ਗੁਰੂ ਸਾਹਿਬ, ਇੱਥੇ ਖੂਹਾਂ ਦੇ ਪਾਣੀ ਬਹੁਤ ਜ਼ਿਆਦਾ ਖਾਰੇ ਹੁੰਦੇ ਨੇ ਜੀ। ਗੁਰੂ ਸਾਹਿਬ ਕਹਿੰਦੇ, ਨਹੀਂ ਭਾਈ, ਪਾਣੀ ਖਾਰਾ ਨਹੀਂ, ਪਾਣੀ ਤਾਂ ਹਜ਼ਾਰਾ ਹੈ। ਉਸ ਦਿਨ ਤੋਂ ਕਹਿੰਦੇ ਸਾਰੇ ਖੂਹਾਂ ਦਾ ਪਾਣੀ ਮਿੱਠਾ ਹੋ ਗਿਆ। ਮੇਰੇ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਇੱਕ ਇੱਕ ਬੋਲ ਸੱਚ ਹੋਇਆ। ਇਸ ਸਥਾਨ ਤੇ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਡੇਰੇ ਲਾਏ ਸੀ, ਉੱਥੇ ਅੱਜ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਗੁਰੂ ਕਾ ਤਾਲ ਸੁਸ਼ੋਭਿਤ ਹੈ ਜੀ। ਚਾਰੇਵਾਹੇ ਦੀ ਇੱਛਾ ਪੂਰਤੀ ਲਈ ਇਹਨੂੰ ਗੁਰੂ ਪਾਤਸ਼ਾਹ ਜੀ ਨੇ ਫਿਰ ਆਪਣੇ ਹੀਰੇ ਦੀ ਨਗ ਵਾਲੀ ਅੰਗੂਠੀ ਤੇ ਕੀਮਤੀ ਦੁਸ਼ਾਲਾ ਦੇ ਕੇ ਸ਼ਹਿਰ ਭੇਜਿਆ ਕਿ ਜਾਓ, ਇਹਨਾਂ ਨੂੰ ਵੇਚ ਕੇ ਕੁਝ ਮਠਿਆਈ ਲਿਆਓ ਤੇ ਬਾਕੀ ਰਹਿੰਦੀ ਰਕਮ ਤੁਸੀਂ ਆਪਣੇ ਪਾਸ ਰੱਖ ਲੈਣਾ, ਕਿਉਂਕਿ ਗੁਰੂ ਪਾਤਸ਼ਾਹ ਜੀ ਉਹਦੀ ਹੁਣ ਗਰੀਬੀ ਚੱਕ ਰਹੇ ਨੇ ਜੀ। ਚਾਰੇਵਾਹੇ ਕੋਲ ਇਸ ਕੀਮਤੀ ਸਮਾਨ ਦੀ ਜਾਣਕਾਰੀ ਹੋਣ ਉਪਰੰਤ ਜਦੋਂ ਹਲਵਾਈ ਨੇ ਦੇਖਿਆ ਉਹਨੂੰ, ਤਾਂ ਉਹਨੂੰ ਲੱਗਿਆ ਕਿ ਇਹ ਕੋਈ ਜ਼ਰੂਰ ਲੁਟੇਰਾ ਜਾਂ ਚੋਰ ਹੋਏਗਾ, ਕਿਉਂਕਿ ਜਦੋਂ ਆਪਾਂ ਇੱਕ ਸ਼ਹਿਰ, ਇੱਕ ਪਿੰਡ, ਇੱਕ ਗ੍ਰਾਮ ਵਿੱਚ ਰਹਿੰਦੇ ਹਾਂ ਸੰਗਤ ਜੀ, ਤੇ ਆਪਾਂ ਆਪਣੇ ਉੱਥੇ ਵਪਾਰੀਆਂ ਦੇ ਕੋਲ ਸੌਦਾ ਪੱਤਾ ਲੈਣ ਜਾਂਦੇ ਹਾਂ, ਉਹ ਅਕਸਰ ਹੀ ਆਪਣੀ ਮਾਲੀ ਹਾਲਤ ਤੋਂ ਜਾਣੂ ਹੋ ਜਾਂਦੇ ਨੇ। ਉਹਨਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਆਪਾਂ ਕਿੰਨੇ ਕੁ ਪੈਸੇ ਵਾਲੇ ਹਾਂ। ਸੋ ਉਹਨੂੰ ਪਤਾ ਹੁੰਦਾ ਕਿ ਇਹ ਤਾਂ ਗਰੀਬ ਬੰਦਾ, ਇਹਦੇ ਕੋਲੇ ਹੁਣ ਹੀਰੇ ਦੀ ਅੰਗੂਠੀ ਤੇ ਕੀਮਤੀ ਦੁਸ਼ਾਲੇ ਕਿੱਥੋਂ ਹੋ ਸਕਦੇ ਨੇ। ਉਹ ਕੀ ਕਰਦਾ ਜੀ, ਉਹਨੂੰ ਕਹਿੰਦਾ ਤੂੰ ਇੱਥੇ ਰੁਕ, ਮੈਂ ਤੇਰੇ ਲਈ ਸਮਾਨ ਲੈ ਕੇ ਆਉਣਾ, ਤੇ ਬਹਾਨੇ ਨਾਲ ਜਾ ਕੇ ਉਹ ਚਾਰੇਵਾਹੇ ਨੂੰ ਕੋਤਵਾਲ ਕੋਲ ਫੜਵਾ ਦਿੰਦਾ ਜੀ। ਕੋਤਵਾਲ ਦੇ ਪੁੱਛਣ ਤੇ ਚਾਰੇਵਾਹੇ ਨੇ ਦੱਸਿਆ ਵੀ ਇਹ ਅੰਗੂਠੀ ਤਾਂ ਜੀ ਮੈਨੂੰ ਗੁਰੂ ਪਾਤਸ਼ਾਹ ਨੇ ਦਿੱਤੀ ਹੈ, ਜੋ ਗੁਰੂ ਜੀ ਬਾਗ ਦੇ ਵਿੱਚ ਬੈਠੇ ਨੇ। ਉਹ ਹਿੰਦੂਆਂ ਦੇ ਗੁਰੂ ਨੇ ਤੇ ਸਿੱਖਾਂ ਦੇ ਪੀਰ ਨੇ। ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦਿਲਾਂ ਦੀਆਂ ਜਾਣਨ ਵਾਲੇ ਜਾਨੀ ਜਾਣ ਪਿਤਾ ਨੇ ਮੈਨੂੰ ਖੁਦ ਇਹ ਦਿੱਤੀ ਹੈ। ਸੋ ਜਿਹੜਾ ਉਹ ਕਹਿ ਲਓ ਕਿ ਬੰਦਾ ਹੁੰਦਾ ਨਾਲ ਉਹਦੇ ਕੋਤਵਾਲ, ਉਹ ਨਾਲ ਚੱਲ ਕੇ ਕਹਿੰਦਾ ਦਿਖਾ ਕਿੱਥੇ ਆ ਗੁਰੂ। ਜਦੋਂ ਜਾ ਕੇ ਦੇਖਦਾ ਤੇ ਉਹ ਜਾ ਕੇ ਗੁਰੂ ਸਾਹਿਬ ਨੂੰ ਗ੍ਰਿਫਤਾਰ ਕਰ ਲੈਂਦਾ। ਪਰ ਉਹ ਜਿਹੜੀ ਅੰਗੂਠੀ ਹੈ, ਗੁਰੂ ਪਾਤਸ਼ਾਹ ਕਹਿੰਦੇ ਤੁਸੀਂ ਰੱਖ ਲਓ, ਇਹ ਤੁਹਾਡੀ ਹੈ। ਕੀਮਤੀ ਦੁਸ਼ਾਲਾ ਵੀ ਗੁਰੂ ਪਾਤਸ਼ਾਹ ਦੇ ਦਿੰਦੇ ਨੇ, ਬਲਕਿ ਉਹਨਾਂ ਨੂੰ ਕੋਤਵਾਲ ਤੋਂ ਫਿਰ 500 ਸੋਨੇ ਦੀਆਂ ਮੋਹਰਾਂ ਵੀ ਮਿਲ ਜਾਂਦੀਆਂ ਨੇ। ਗੁਰੂ ਪਾਤਸ਼ਾਹ ਜੀ ਦਾ ਜੋ ਮਕਸਦ ਸੀ ਇੱਥੇ ਆਉਣ ਦਾ, ਉਹ ਪੂਰਾ ਹੋ ਜਾਂਦਾ। ਗੁਰੂ ਜੀ ਨੂੰ ਜੀ ਫਿਰ ਬੰਦੀ ਬਣਾ ਲਿਆ ਜਾਂਦਾ ਉਹਨਾਂ ਜ਼ਾਲਮਾਂ ਦੇ ਦੁਆਰਾ।
ਲਾਗਲੀ ਇੱਕ ਇਮਾਰਤ ਦੇ ਵਿੱਚ ਉੱਥੇ ਬਣੇ ਇੱਕ ਸਰਦਖਾਨੇ, ਜਿਹਨੂੰ ਭੋਰਾ ਵੀ ਕਹਿ ਦਿੰਦੇ ਆ, ਉਹਦੇ ਵਿੱਚ ਬੰਦ ਕਰਕੇ ਰੱਖਿਆ ਗਿਆ। ਇੱਥੇ ਇਹਨਾਂ ਨੂੰ 9 ਦਿਨਾਂ ਪਿੱਛੋਂ ਫਿਰ ਆਗਰੇ ਦੇ ਲਾਲ ਕਿਲ੍ਹੇ ਦੇ ਅੰਦਰ ਰੱਖਿਆ ਗਿਆ ਜੀ। ਆਖਿਰਕਾਰ ਗੁਰੂ ਸਾਹਿਬ ਜੀ ਨੂੰ 12,000 ਸਿਪਾਹੀਆਂ ਦੀ ਭਾਰੀ ਸੁਰੱਖਿਆ ਦੀ ਦੇਖ ਰੇਖ ਥੱਲੇ ਆਗਰੇ ਤੋਂ ਦਿੱਲੀ ਭੇਜ ਦਿੱਤਾ ਗਿਆ ਤੇ ਉੱਥੇ ਭੂਤਾਂ ਵਾਲੀ ਹਵੇਲੀ ਵਿੱਚ ਨਜ਼ਰਬੰਦ ਕਰ ਦਿੱਤਾ ਗਿਆ। ਕਹਿੰਦੇ ਆ ਤਵਾਰੀਖ ਗੁਰੂ ਖਾਲਸਾ ਵਿੱਚ ਗਿਆਨੀ ਗਿਆਨ ਸਿੰਘ ਜੀ ਇਸ ਥਾਂ ਦਾ ਨਾਂ ਮੁਹੰਮਦ ਬਖਸ਼ ਦੀ ਗੜ੍ਹੀ ਵੀ ਦੱਸਦੇ ਨੇ, ਜਿਹਨੂੰ ਭੂਤਾਂ ਵਾਲੀ ਹਵੇਲੀ ਵੀ ਕਹਿੰਦੇ ਸੀ। ਔਰੰਗਜ਼ੇਬ ਗੁਰੂ ਜੀ ਦੀ ਗ੍ਰਿਫਤਾਰੀ ਤੋਂ ਪਿੱਛੋਂ ਥੋੜ੍ਹਾ ਜਿਹਾ ਹਿੰਦੂ ਰਾਜਿਆਂ ਤੋਂ ਡਰ ਰਿਹਾ ਸੀ ਕਿ ਕਿਤੇ ਗੁਰੂ ਸਾਹਿਬ ਜੋ ਕਿ ਹਿੰਦੂਆਂ ਦੇ ਪੀਰ ਨੇ, ਇਹਨਾਂ ਦੇ ਮਗਰ ਹਿੰਦੂਆਂ ਦੇ ਜਿਹੜੇ ਰਾਜੇ ਨੇ ਉਹ ਸਾਡੇ ਮਗਰ ਨਾ ਪੈ ਜਾਣ। ਇਹ ਰਾਜੇ ਸਨ ਜੀ ਮਥੁਰਾ, ਭਰਤਪੁਰ, ਡੀਂਗ, ਹਾਥਰਸ, ਕੋਸੀ, ਧੌਲਪੁਰ ਤੇ ਆਵਾਗੜ੍ਹ, ਭਦਾਵਰ, ਪੀਲੀਭੀਤ ਆਦਿ। ਕਿਉਂਕਿ ਇਹਨਾਂ ਦੇ ਜਿਹੜੇ ਵਡੇਰੇ ਸੀ 52 ਰਾਜੇ 22 ਧਾਰ ਦੇ, ਉਹਨਾਂ ਨੂੰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਿਤਾ ਛੇਵੇਂ ਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਜਹਾਂਗੀਰ ਦੀ ਕੈਦ ਵਿੱਚੋਂ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਛੁਡਵਾਇਆ ਸੀ। ਜਿੱਦਣ ਆਪਾਂ ਬੰਦੀ ਛੋੜ ਦਿਵਸ ਮਨਾਉਣੇ ਆ, ਉਹਦਾ ਇਤਿਹਾਸ ਵੀ ਤੁਸੀਂ ਇਸੇ ਚੈਨਲ ਦੇ ਉੱਤੇ ਸੁਣ ਸਕਦੇ ਹੋ ਜੀ। ਸੋ ਔਰੰਗਜ਼ੇਬ ਉਹਨਾਂ ਤੋਂ ਡਰ ਰਿਹਾ ਸੀ। ਔਰੰਗਜ਼ੇਬ ਇਸ ਸਮੇਂ ਪੱਛਮ ਵਿੱਚ ਵੱਲ ਇੱਕ ਬਗਾਵਤ ਨੂੰ ਦਬਾਉਣ ਲਈ ਹਸਨ ਅਬਦਾਲ ਗਿਆ ਹੋਇਆ ਸੀ। ਉੱਥੋਂ ਹੀ ਉਹਨੇ ਦਿੱਲੀ ਦੇ ਕਾਜ਼ੀਆਂ ਨੂੰ ਫਰਮਾਨ ਜਾਰੀ ਕਰਤਾ ਕਿ ਹਿੰਦੂਆਂ ਦੇ ਪੀਰ ਨਾਲ ਗੱਲਬਾਤ ਕੀਤੀ ਜਾਵੇ, ਉਹਨਾਂ ਅੱਗੇ ਤਿੰਨ ਸ਼ਰਤਾਂ ਰੱਖੀਆਂ ਜਾਣ। ਪਹਿਲੀ ਸ਼ਰਤ ਕਿ ਉਹ ਕੋਈ ਕਰਾਮਾਤ ਵਿਖਾਉਣ ਤੇ ਦੂਜੀ ਸ਼ਰਤ ਇਸਲਾਮ ਧਰਮ ਕਬੂਲ ਕਰਕੇ ਮੁਸਲਮਾਨ ਬਣ ਜਾਣ, ਤੇ ਜੇਕਰ ਦੋਵੇਂ ਗੱਲਾਂ ਨਾ ਮੰਨਣ ਤਾਂ ਫਿਰ ਉਹਨਾਂ ਨੂੰ ਕਤਲ ਕਰ ਦਿੱਤਾ ਜਾਵੇ। ਕਾਜ਼ੀਆਂ ਨੇ ਗੁਰੂ ਜੀ ਨੂੰ ਸ਼ਾਹੀ ਫਰਮਾਨ ਜਦੋਂ ਪੜ੍ਹ ਕੇ ਸੁਣਾਇਆ, ਗੁਰੂ ਪਾਤਸ਼ਾਹ ਜੀ ਨੇ ਪਹਿਲੀਆਂ ਦੋ ਸ਼ਰਤਾਂ ਸਿਰੇ ਤੋਂ ਰੱਦ ਕਰ ਦਿੱਤੀਆਂ। ਤੀਜੀ ਸ਼ਰਤ ਸ਼ਹਾਦਤ ਦਾ ਜਾਮ ਪੀਣ ਲਈ ਪ੍ਰਵਾਨਗੀ ਦੇ ਦਿੱਤੀ। ਇਹਨਾਂ ਦੀਆਂ ਨਜ਼ਰਾਂ ਦੇ ਸਾਹਮਣੇ ਭਾਈ ਮਤੀ ਦਾਸ ਜੀ ਨੂੰ ਆਰੇ ਨਾਲ ਚੀਰ ਕੇ ਸ਼ਹੀਦ ਕਰ ਦਿੱਤਾ ਗਿਆ ਜੀ। ਭਾਈ ਦਿਆਲਾ ਜੀ ਨੂੰ ਉਬਲਦੇ ਪਾਣੀ ਵਿੱਚ ਉਬਾਲਿਆ ਗਿਆ, ਪਰ ਗੁਰੂ ਜੀ ਇਹਨਾਂ ਦਰਦਨਾਕ ਤਸੀਹਿਆਂ ਨੂੰ ਵੇਖ ਕੇ ਵੀ ਟਸ ਤੋਂ ਮਸ ਨਾ ਹੋਏ। ਸਿੱਟੇ ਵਜੋਂ ਸਮੇਂ ਦੀ ਸਰਕਾਰ ਦੇ ਅੰਦਾਜ਼ੇ ਗਲਤ ਨਿਕਲੇ ਕਿ ਸ਼ਾਇਦ ਗੁਰੂ ਪਾਤਸ਼ਾਹ ਇਹਨਾਂ ਤਸੀਹਿਆਂ ਤੋਂ ਡਰਦੇ ਮਾਰੇ ਇਸਲਾਮ ਕਬੂਲ ਕਰ ਲੈਣਗੇ। ਬਾਕੀ ਰਹਿੰਦੇ ਤਿੰਨ ਸਿੱਖਾਂ ਨੂੰ ਵਿੱਚੋਂ ਜਿਹੜੇ ਭਾਈ ਗੁਰਦਿੱਤਾ ਜੀ ਸੀ ਤੇ ਭਾਈ ਊਦਾ ਜੀ ਸੀ, ਉਹ ਦੇਖ ਰਹੇ ਸਨ ਇਹ ਸਾਰੇ ਦਰਦਨਾਕ ਕਾਰਨਾਮੇ, ਪਰ ਗੁਰੂ ਜੀ ਨੇ ਉਹਨਾਂ ਨੂੰ ਆਗਿਆ ਦਿੱਤੀ ਤੇ ਰਾਤ ਦੇ ਸਮੇਂ ਉਹਨਾਂ ਨੂੰ ਉੱਥੋਂ ਵਾਪਸ ਜਾਣ ਲਈ ਭੇਜਿਆ ਤਾਂ ਕਿ ਉਹ ਜਾ ਕੇ ਅਨੰਦਪੁਰ ਸਾਹਿਬ ਇਹ ਸਾਰੀ ਚੀਜ਼ ਦੀ ਜਾਣਕਾਰੀ ਦੇ ਸਕਣ ਸੰਗਤ ਨੂੰ ਤੇ ਬਾਲ ਗੋਬਿੰਦ ਰਾਏ ਨੂੰ।
ਹੁਣ ਕੇਵਲ ਉਹਨਾਂ ਦੇ ਕੋਲ ਭਾਈ ਜੈਤਾ ਜੀ ਰਹਿ ਗਏ ਸਨ। ਔਰੰਗਜ਼ੇਬ ਦੇ ਗੁਰੂ ਜੀ ਨੂੰ ਸ਼ਹੀਦ ਕਰਨ ਦੇ ਲਏ ਗਏ ਫੈਸਲੇ ਤੋਂ ਸਿੱਖ ਸੰਗਤਾਂ ਨੂੰ ਜਾਣੂ ਕਰਾਉਣ ਲਈ ਤੇ ਉਹਨਾਂ ਵੱਲੋਂ ਜੇਲ੍ਹ ਵਿੱਚ ਉਸਾਰੀ ਹੋਈ ਬਾਣੀ, ਜੋ ਕਿ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਉਚਾਰੀ ਸੀ, ਉਹਨੂੰ ਸੁਰੱਖਿਅਤ ਕਰਨ ਲਈ ਗੁਰੂ ਜੀ ਨੇ ਫਿਰ ਭਾਈ ਜੈਤਾ ਜੀ ਦੀ ਜ਼ਿੰਮੇਵਾਰੀ ਸੌਂਪ ਦਿੱਤੀ। ਉਹਨਾਂ ਨੂੰ ਕਿਹਾ ਕਿ ਤੁਸੀਂ ਜਾ ਕੇ ਇਹ ਸਾਰੀ ਖਬਰ ਤੇ ਗੁਰਬਾਣੀ ਜਿਹੜੀ ਹੈਗੀ ਹੈ ਉਹ ਸੁਰੱਖਿਅਤ ਕਰ ਦਿਓ ਅਨੰਦਪੁਰ ਸਾਹਿਬ ਜਾ ਕੇ। ਕਹਿੰਦੇ ਆ ਕਵੀ ਕੰਕਣ ਆਪਣੀ ਕ੍ਰਿਤ ਸੰਖੇਪ 10 ਗੁਰੂ ਕਥਾ ਦੇ ਪਾਠ ਨੰਬਰ 56 ਤੇ ਇਹਦੀ ਗਵਾਹੀ ਵੀ ਭਰਦੇ ਨੇ, ਜਦੋਂ ਕਹਿੰਦੇ ਆ ਕਿ ਬਾਣੀ ਲਿਖ ਪੋਥੀ ਕਰੀ ਭੇਜੀ ਜੈਤੇ ਪਾਸ, ਤਿਨ ਦੀਨੀ ਗੋਬਿੰਦ ਰਾਏ ਐਸੀ ਕਰ ਅਰਦਾਸ। ਇਸ ਤੋਂ ਇਲਾਵਾ ਗੋਬਿੰਦ ਰਾਏ ਜੀ ਨੂੰ ਸ਼ਹਾਦਤ ਪਿੱਛੋਂ ਗੁਰਗੱਦੀ ਤੇ ਸੁਸ਼ੋਭਿਤ ਕਰਨ ਲਈ ਉਹਨਾਂ ਨੂੰ ਗੁਰਿਆਈ ਤਿਲਕ, 5 ਪੈਸੇ ਤੇ ਨਾਰੀਅਲ, ਜੋ ਕਿ ਇਤਿਹਾਸ ਦੇ ਵਿੱਚ ਲਿਖਿਆ ਹੈ, ਇਸ ਬਾਰੇ ਉਕਤ ਕਵੀ ਲਿਖਦਾ ਹੈ ਕਿ ਦੇਹ ਤਜਨੇ ਕਾ ਸਮੂਹ ਜੋ ਗਿਆ ਨਜ਼ਦੀਕ ਥਾ ਆਏ, 5 ਪੈਸੇ ਔਰ ਨਾਰੀਅਲ ਸਤਿਗੁਰ ਲੀਏ ਮੰਗਾਏ। ਜੈਤੇ ਹਥਨ ਭੇਜ ਕੇ ਸਤਿਗੁਰ ਕੀਓ ਆਦੇਸ਼, ਦਿੱਲੀ ਪਰਤੋ ਪਵਨ ਸੁਤ ਗੁਰਿਆਈ ਦੇ ਦਸਮੇਸ਼। ਸੋ ਇਹਦਾ ਵੀ ਹਵਾਲਾ ਇਸ ਪੁਸਤਕ ਵਿੱਚ ਆਉਂਦਾ ਹੈ ਜੀ। ਇਸ ਇਲਾਹੀ ਹੁਕਮ ਨੂੰ ਨਿਭਾਉਣ ਲਈ ਉਹ ਜੇਲ੍ਹ ਵਿੱਚੋਂ ਰਾਤ ਦੇ ਸਮੇਂ ਅਨੰਦਪੁਰ ਸਾਹਿਬ ਨੂੰ ਨਿਕਲ ਤੁਰਿਆ ਭਾਈ ਜੈਤਾ ਜੀ, ਰਾਤ ਦੇ ਘੁੱਪ ਹਨੇਰੇ ਵਿੱਚ, ਕਿਉਂਕਿ ਇਹ ਭਾਈ ਜੈਤਾ ਜੀ ਹੈ ਜਿਹੜੇ, ਇਹਨਾਂ ਨੇ ਫਿਰ ਜੇਲ੍ਹ ਕਹਿ ਲਓ ਤੋੜ ਕੇ ਉੱਥੋਂ ਚੱਲੇ ਸਨ। ਰਾਤ ਦੇ ਘੁੱਪ ਹਨੇਰੇ ਵਿੱਚ ਜੰਗਲਾਂ, ਨਦੀਆਂ, ਨਾਲਿਆਂ ਨੂੰ ਪਾਰ ਕਰਦਾ ਹੋਇਆ ਇਹ ਸੂਰਬੀਰ ਅਨੰਦਪੁਰ ਸਾਹਿਬ ਪਹੁੰਚਿਆ। ਹਾਲਾਂਕਿ ਗੁਰੂ ਪਾਤਸ਼ਾਹ ਜੀ ਕਿਉਂਕਿ ਠਹਿਰਦੇ ਰੁਕਦੇ ਗੁਰਮਤਿ ਦਾ ਪ੍ਰਚਾਰ ਕਰਦੇ ਤਕਰੀਬਨ 1 ਸਾਲ ਦੇ ਵਿੱਚ ਅਨੰਦਪੁਰ ਸਾਹਿਬ ਤੋਂ ਦਿੱਲੀ ਪਹੁੰਚੇ ਸਨ, ਪਰ ਭਾਈ ਜੈਤਾ ਜੀ ਇੱਕ ਪਲ ਵੀ ਬਿਨਾਂ ਰੁਕੇ ਲਗਾਤਾਰ ਦੌੜਦੇ ਹੋਏ ਜਾ ਕੇ ਅਨੰਦਪੁਰ ਸਾਹਿਬ ਜਾਂਦੇ ਨੇ ਤੇ ਬਹੁਤ ਹੀ ਥੋੜ੍ਹੇ ਦਿਨਾਂ ਦੇ ਵਿੱਚ ਉੱਥੇ ਪਹੁੰਚ ਜਾਂਦੇ ਨੇ। ਵਰਤੇ ਜਾਣ ਵਾਲੇ ਭਾਣੇ ਤੇ ਭਾਈ ਮਤੀ ਦਾਸ, ਭਾਈ ਦਿਆਲਾ ਜੀ ਦੀਆਂ ਦਿਲ ਕੰਬਾਊ ਅਦੁੱਤੀ ਸ਼ਹੀਦੀਆਂ ਬਾਰੇ ਗੁਰੂ ਗੋਬਿੰਦ ਰਾਏ ਜੀ ਨੂੰ ਤੇ ਮਾਤਾ ਗੁਜਰੀ ਜੀ ਨੂੰ ਭਰੇ ਦੀਵਾਨ ਵਿੱਚ ਦੱਸਿਆ ਜੀ। ਜਿਹੜੀਆਂ ਉੱਤੇ ਤੁਹਾਨੂੰ ਦੱਸਿਆ ਪਿੱਛੇ ਕਿ ਸ਼ਹੀਦੀਆਂ ਦੀ ਜਿਹੜੀ ਵਿਥਿਆ ਆਪਾਂ ਸੁਣੀ ਹੈ, ਉਹਨਾਂ ਨੂੰ ਸੁਣ ਕੇ ਗੋਬਿੰਦ ਰਾਏ ਜੀ ਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦ ਕੀਤੇ ਜਾਣ ਬਾਰੇ ਹੁਣ ਜਿਹੜਾ ਸ਼ੰਕਾ ਸੀ ਉਹ ਵੀ ਦੂਰ ਹੋ ਗਿਆ ਤੇ ਸ਼ੰਕੇ ਦੀ ਕੋਈ ਗੁੰਜਾਇਸ਼ ਨਾ ਰਹੀ। ਭਰੇ ਦੀਵਾਨ ਵਿੱਚ ਗੁਰੂ ਗੋਬਿੰਦ ਰਾਏ ਜੀ ਨੇ ਆਪਣੇ ਸਿੱਖਾਂ ਦੀ ਅਣਖ ਨੂੰ ਵੰਗਾਰਦਿਆਂ ਪੁੱਛਿਆ ਕਿ ਹੋਣ ਵਾਲੀ ਸ਼ਹੀਦੀ ਦੇ ਸਾਕੇ ਪਿੱਛੋਂ ਗੁਰੂ ਤੇਗ ਬਹਾਦਰ ਜੀ ਦਾ ਸੀਸ ਦਿੱਲੀ ਤੋਂ ਅਨੰਦਪੁਰ ਸਾਹਿਬ ਪਹੁੰਚਾਉਣ ਦੇਣ ਵਾਲੇ ਸਿੱਖ ਦੀ ਭਾਲ ਕੀਤੀ ਜਾਏ। ਇੱਥੇ ਫੇਰ ਕਵੀ ਕੰਕਨ ਸੰਖੇਪ 10 ਗੁਰੂ ਕਥਾ ਦੇ ਪੰਨਾ ਨੰਬਰ 58 ਤੇ ਇਸ ਭਾਲ ਦੀ ਗਵਾਹੀ ਵੀ ਭਰਦੇ ਹੋਏ ਲਿਖਦੇ ਨੇ, ਜਦੋਂ ਕਹਿੰਦੇ ਆ ਹੋਵੇ ਐਸਾ ਸਿੱਖ ਮਮ ਸਤਿਗੁਰ ਕਹਿਆ ਸੁਨਾਏ, ਸੀਸ ਹਮਰੋ ਪਿਤਾ ਕਾ ਤਹਿ ਤੇ ਲਿਆਓ ਜਾਏ। ਔਰ ਸਭੇ ਚੁੱਪ ਕਰ ਰਹੇ ਮਜ਼੍ਹਬੀ ਉਠਾਓ ਰੋਏ। ਮੈਂ ਹੂੰ ਊਧਮ ਕਰੂੰਗਾ ਹੋਣੀ ਹੋਏ ਸੋ ਹੋਏ। ਮਜ਼੍ਹਬੀ ਵਹੋ ਸਤਿਗੁਰ ਕਾ ਬਾਰ ਬਹੁਰਨ ਹਾਰ, ਗੁਰ ਕਿਰਪਾ ਤਹਿ ਪਰ ਕੋਈ ਚੱਲਿਆ ਜਨਮ ਸਵਾਰ। ਚਾਰੇ ਪਾਸੇ ਦੀਵਾਨ ਵਿੱਚ ਚੁੱਪ ਵਰਤ ਗਈ ਜੀ। ਸਾਰੇ ਇੱਕ ਦੂਜੇ ਦੇ ਮੂੰਹ ਵੱਲ ਤੱਕਣ ਲੱਗ ਪਏ। ਗੁਰੂ ਜੀ ਨੇ ਦੁਬਾਰਾ ਸਿੱਖੀ ਸਿਦਕ ਦੀ ਪਰਖ ਲਈ ਲਲਕਾਰਿਆ। ਪੰਡਾਲ ਵਿੱਚੋਂ ਸੰਗਤਾਂ ਖਿਸਕਣੀਆਂ ਸ਼ੁਰੂ ਹੋ ਗਈਆਂ, ਕਿਉਂਕਿ ਬਹੁਤ ਸਾਰੇ ਕੱਚੇ ਵੀ ਹੁੰਦੇ ਆ ਜੀ, ਜਿਹੜੇ ਝੜ ਜਾਂਦੇ ਆ ਦੁੱਖ ਪੈਣ ਤੇ। ਕਿਸੇ ਨੇ ਵੀ ਇਹ ਜ਼ਿੰਮੇਵਾਰੀ ਨਿਭਾਉਣ ਲਈ ਸਿਰ ਉੱਚਾ ਨਾ ਦਿਖਾਇਆ। ਇਸ ਵਾਰ ਭਾਈ ਜੈਤਾ ਜੀ ਦੇ ਖੂਨ ਨੇ ਉਬਾਲਾ ਖਾਧਾ। ਇਸ ਇਨਕਲਾਬੀ ਯੋਧੇ ਨੇ ਆਪਣਾ ਤਨ ਮਨ ਪਹਿਲਾਂ ਹੀ ਗੁਰੂ ਘਰ ਦੀ ਸੇਵਾ ਵਿੱਚ ਅਰਪਣ ਕਰ ਰੱਖਿਆ ਸੀ। ਜੋਸ਼ ਵਿੱਚ ਫਰਕ ਰਹੇ ਡੋਲਿਆਂ ਨੇ ਇਸ ਖੂਨੀ ਸਾਕੇ ਪਿੱਛੋਂ ਗੁਰੂ ਜੀ ਦਾ ਸੀਸ ਮਹਿਫੂਜ਼ ਦਿੱਲੀ ਤੋਂ ਅਨੰਦਪੁਰ ਸਾਹਿਬ ਪਹੁੰਚਾਉਣ ਦੀ ਸੇਵਾ ਆਪਣੇ ਸਿਰ ਲਈ। ਕਮਰ ਕਸਾ ਕਸਿਆ, ਗੁਰੂ ਗੋਬਿੰਦ ਰਾਏ ਜੀ ਤੋਂ ਅਸ਼ੀਰਵਾਦ ਪ੍ਰਾਪਤ ਕੀਤਾ। ਮਾਤਾ ਗੁਜਰੀ ਜੀ ਨੇ ਇਸ ਸੂਰਬੀਰ ਦਾ ਮੱਥਾ ਚੁੰਮਿਆ ਤੇ ਗੁਰੂ ਘਰ ਦੀਆਂ ਸਵੱਲੀਆਂ ਮਿਹਰਾਂ ਦੀ ਬਖਸ਼ਿਸ਼ ਕਰਕੇ ਭਾਈ ਜੈਤਾ ਜੀ ਨੂੰ ਦਿੱਲੀ ਤੋਰਿਆ। ਇਹਨਾਂ ਨੂੰ ਆਪਣੀ ਚੜ੍ਹਦੀ ਜਵਾਨੀ ਤੇ ਗੁੰਦਵੇਂ ਗੇਲੀ ਵਰਗੇ ਸਰੀਰ ਤੇ ਮਾਣ ਸੀ। ਭਾਵੇਂ ਸਮੇਂ ਦੀ ਸਰਕਾਰ ਦਾ ਇਹ ਫਰਾਰ ਮੁਜਰਮ ਸੀ, ਫਿਰ ਵੀ ਸਿਰ ਨੂੰ ਤਲੀ ਤੇ ਧਰ ਕੇ ਪ੍ਰੇਮ ਖੇਡਣ ਤੋਂ ਨਾ ਝਿਜਕਦੇ ਦਿੱਲੀ ਪਹੁੰਚਿਆ। ਰਾਤ ਸਮੇਂ ਪਹਿਰੇਦਾਰਾਂ ਦੀਆਂ ਨਜ਼ਰਾਂ ਤੋਂ ਬਚ ਕੇ ਗੁਰੂ ਤੇਗ ਬਹਾਦਰ ਜੀ ਦੇ ਜਾ ਦਰਸ਼ਨ ਕੀਤੇ ਇਸ ਮਹਾਬਲੀ ਨੇ। ਗੁਰੂ ਜੀ ਇਸ ਸੂਰਮੇ ਦੀ ਦਲੇਰੀ ਤੋਂ ਬੜੇ ਪ੍ਰਸੰਨ ਹੋਏ, ਪਰ ਸਾਹਿਬਾਂ ਨੂੰ ਪਿੰਜਰੇ ਵਿੱਚ ਧੱਕ ਕੇ ਭਾਈ ਜੈਤੇ ਦੀਆਂ ਅੱਖੀਆਂ ਵਿੱਚੋਂ ਨੀਰ ਵਹਿ ਤੁਰਿਆ। ਜੋਸ਼ ਵਿੱਚ ਆਏ ਅਣਖੀਲੀ ਯੋਧੇ ਨੇ ਆਪਣੇ ਰੋਹ ਨੂੰ ਠੰਡਾ ਕਰਨ ਲਈ, ਦਿੱਲੀ ਦੀ ਤਬਾਹੀ ਕਰਨ ਲਈ ਗੁਰੂ ਜੀ ਤੋਂ ਆਗਿਆ ਮੰਗੀ, ਪਰ ਗੁਰੂ ਜੀ ਨੇ ਕਿਹਾ, ਤੇਰਾ ਭਾਣਾ ਮੀਠਾ ਲਾਗੇ, ਨਾਮ ਪਦਾਰਥ ਨਾਨਕ ਮੰਗੇ ਵਾਲੇ ਪੂਰਨਿਆਂ ਤੇ ਚੱਲਦਿਆਂ ਭਾਈ ਜੈਤਾ ਜੀ ਨੂੰ ਕਿਹਾ, ਚਿੰਤਾ ਤਾ ਕੀ ਕੀਜੀਏ ਜੇ ਅਣਹੋਣੀ ਹੋਏ, ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਏ। ਗੁਰੂ ਪਾਤਸ਼ਾਹ ਜੀ ਹੁਣ ਭਾਈ ਜੈਤਾ ਜੀ ਨੂੰ ਰੋਕ ਲੈਂਦੇ ਨੇ, ਕਹਿੰਦੇ ਆ ਕਿ ਨਹੀਂ ਭਾਈ, ਇਹ ਹੁਣ ਹੋਣੀ ਹੋ ਕੇ ਰਹੂਗੀ, ਤੁਸੀਂ ਇਸ ਤੇ ਕੋਈ ਵੀ ਜਿਹੜਾ ਹੈਗਾ ਪ੍ਰਤੀਕਿਰਿਆ ਨਾ ਦਿਖਾਓ। ਇਸ ਤੋਂ ਬਾਅਦ ਕਿਵੇਂ ਭਾਈ ਜੈਤਾ ਜੀ ਆਪਣੇ ਪਿਤਾ ਸਦਾਨੰਦ ਜੀ ਨੂੰ ਸ਼ਹੀਦ ਕਰਦੇ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ੀਸ਼ ਉਠਾਉਣ ਦੇ ਲਈ। ਇਹ ਤੋਂ ਬਾਅਦ ਵਾਲੀਆਂ ਜਿਹੜੀਆਂ ਘਟਨਾ ਕਾਫੀ ਭਾਵੁਕ ਕਰ ਦੇਣ ਵਾਲੀਆਂ ਨੇ, ਤੇ ਸ਼ਾਇਦ ਤੁਸੀਂ ਇਸ ਤੋਂ ਪਹਿਲਾਂ ਇਹ ਸੁਣਿਆ ਹੋਊਗਾ ਕਿ ਭਾਈ ਜੈਤਾ ਜੀ ਨੂੰ ਆਪਣੇ ਪਿਤਾ ਦਾ ਸੀਸ ਇੱਕ ਰਾਤ ਆਪਣੇ ਘਰ ਦੀ ਕੋਠੜੀ ਦੇ ਵਿੱਚ ਕਲਮ ਕਰਨਾ ਪਿਆ ਸੀ ਤਾਂ ਕਿ ਉਹ ਗੁਰੂ ਪਿਤਾ ਦਾ ਸੀਸ ਚੱਕ ਸਕਣ। ਇਹ ਨਹੀਂ ਸੀ ਕਿ ਉਹ ਆਪਣੇ ਪਿਤਾ ਤੇ ਕੋਈ ਜ਼ੁਲਮ ਕਰ ਰਹੇ ਸਨ। ਪਹਿਲਾਂ ਭਾਈ ਜੈਤਾ ਜੀ ਖੁਦ ਚਾਹੁੰਦੇ ਸਨ ਕਿ ਉਹਨਾਂ ਦੇ ਪਿਤਾ ਜੀ ਭਾਈ ਜੈਤਾ ਜੀ ਦਾ ਖੁਦ ਦਾ ਸੀਸ ਕਲਮ ਕਰ ਦੇਣ ਤੇ ਇਹ ਜਿਹੜੀ ਸੇਵਾ ਖੁਦ ਕਰਨ, ਪਰ ਪਿਤਾ ਜੀ ਫਿਰ ਉਹਨੂੰ ਕੀ ਸਮਝਾਉਂਦੇ ਨੇ ਆਪਦੇ ਪੁੱਤਰ ਨੂੰ ਕਿ ਨਹੀਂ ਪੁੱਤਰਾ, ਤੂੰ ਮੇਰਾ ਸੀਸ ਕਲਮ ਕਰ ਦੇ ਤੇ ਜੋ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਤੈਨੂੰ ਥਾਪੜਾ ਦਿੱਤਾ ਹੈ, ਤੁਸੀਂ ਜ਼ਿੰਮੇਵਾਰੀ ਆਪਦੇ ਸਿਰ ਲਈ ਹੋ, ਤੁਸੀਂ ਹੀ ਨਿਭਾਓਗੇ। ਇਹ ਸਾਰੀਆਂ ਜਾਣਕਾਰੀਆਂ ਲੈਣ ਲਈ ਤੁਸੀਂ ਇਸ ਚੈਨਲ ਨਾਲ ਕਿਰਪਾ ਕਰਕੇ ਬਣੇ ਰਹੋ ਤੇ Jot Punjabi Vlogs ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਬਾ ਕੇ ਇਹਨਾਂ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਕਿਉਂਕਿ 6 ਦਸੰਬਰ ਨੂੰ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਸ਼ਹੀਦੀ ਪੁਰਬ ਹੈ ਤੇ ਸਾਨੂੰ ਉਹਦੀ ਇੱਕ ਇੱਕ ਘਟਨਾ ਤੋਂ ਜਾਣੂ ਹੋਣਾ ਬਹੁਤ ਜ਼ਰੂਰੀ ਹੈ ਤਾਂ ਕਿ ਅਸੀਂ ਪੂਰੇ ਸ਼ਰਧਾ ਦੇ ਵਿੱਚ ਭਿੱਜ ਕੇ ਉਸ ਸ਼ਹਾਦਤ ਨੂੰ ਯਾਦ ਕਰ ਸਕੀਏ। ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।